6 ਲੱਖ ਦੇ ਲਗਭਗ ਮਲਾਜ਼ਮ ਤੇ ਪੈਨਸ਼ਨਰ ਸਰਕਾਰ ਦਾ ਟੱਕ ਸਿਆਪਾ ਕਰਕੇ ਆਏ ਆ ਅੱਜ ਅਸੀਂ ਕਿੱਧਰ ਵਹੇ ਦੇ ਸਾਰੇ ਬਜ਼ਾਰਾਂ ਦੇ ਵਿੱਚ ਸਾਰੇ ਚੌਂਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਆਪਣਾ ਰੋਸ ਜ਼ਾਹਰ ਕੀਤਾ ਅਸੀਂ ਲੋਕਾਂ ਨੂੰ ਇਹ ਦੱਸਣਾ ਹੈ ਲੋਕੋ ਇਹ ਸਰਕਾਰ ਨੇ ਦੂਸਰੀਆਂ ਸਰਕਾਰਾਂ ਨਾਲ ਵੀ ਹੱਦ ਕਰ ਦਿੱਤੀ ਹੈ ਸਾਡੇ ਮੁਲਾਜ਼ਮਾਂ ਦਾ ਸਾਡੇ 5 ਸਾਲਾਂ ਦਾ ਬਕਾਇਆ ਤੇ ਬੀ ਬਿਠੇ ਆ ਨਵੇਂ ਮੁਲਾਜ਼ਮਾਂ ਨੂੰ ਐਲਾਨ ਕਰਕੇ ਪੈਨਸ਼ਨ ਲਗਾ ਦਿੱਤੀ ਹੈ ਵੱਡੇ ਵੱਡੇ ਇਸ਼ਤਿਹਾਰ ਆ ਦਿੱਤੇ ਝੂਠ ਬੋਲਿਆ ਖਜ਼ਾਨੇ ਦਾ ਪੈਸਾ ਬਰਬਾਦ ਕੀਤਾ ਵੀ ਅਸੀਂ ਲੋਕੋ ਤੁਹਾਡੇ ਬੱਚਿਆਂ ਨੂੰ ਨਵੀਂ ਪੈਨਸ਼ਨ ਨੂੰ ਬੰਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ ਬਿਲਕੁਲ ਕੋਰਾ ਝੂਠ ਹੈ ਮਲਾਜਮਾਂ ਨੂੰ ਪੱਕੇ ਕਰਨ ਦੀ ਆਸ ਹੁੰਦੀ ਹੈ ਸਰਕਾਰਾਂ ਤੋਂ ਪਰ ਇਹ ਸਰਕਾਰੇ ਇੱਕ ਵੀ ਇੱਕ ਵੀ ਮਲਾਜਮਾਂ ਪੱਕਾ ਨਹੀਂ ਕੀਤਾ ਇਸੇ ਤਰ੍ਹਾਂ ਹੀ ਦੂਸਰੇ ਮੰਗਾਂ ਸਾਡੀਆਂ 6-7 ਮੰਗਾਂ ਜਿਹੜੀਆਂ ਆਕਾਲੀ ਸਰਕਾਰ ਤੋਂ ਕਾਰਨ ਸਰਕਾਰ ਦੇ ਪਾਇਆ ਹੋ ਕੇ ਅੱਜ ਵੀ ਸਾਡੀਆਂ ਉਹ ਪੈਂਡਿੰਗ ਪਈਆਂ ਰ ਜਿਉਂਦਾ ਤਿਉ ਮੰਗ ਪੱਤਰਾਂ ਸਾਡਾ ਇਹਦਾ ਇਹਦੇ ਵਿੱਚ ਕਸੂਰ ਲੋਕਾਂ ਦਾ ਕਿਉਂ ਕਿਉਂਕਿ ਖਲੀਲ ਜਬਰਾਨ ਨੇ ਲਿਖਿਆ ਕਾਰਸ ਕਰੋ ਕੌਮ ਤੇ ਜਿਹੜੀ ਨਵੇਂ ਸ਼ਾਸਕਾਂ ਦਾ ਗੱਜ-ਬੱਜ ਕੇ ਸਵਾਗਤ ਕਰਦੀ ਆ ਇਹ ਜਾਣ ਲੱਗਿਆ ਤੇ ਉਹਨਾਂ ਦੀ ਆਵਾਜ਼ਾਂ ਕੱਸਦੀ ਆ ਤਾਂ ਕਿ ਆਉਣ ਵਾਲੀਆਂ ਤੂਤੀਆਂ বাজਾਈਆਂ ਜਾ ਸਕਣ ਇਸ ਕਰਕੇ ਸਾਨੂੰ ਸੁਚੇਤ ਹੋਣਾ ਪਊਗਾ ਦੇਸ਼ ਦੀ ਵਿਧਾਨ ਸਭਾ ਦੇਸ਼ ਦੀ ਲੋਕ ਸਭਾ ਦੇ ਵਿੱਚ ਕੋਈ ਵੀ ਲੋਕ ਪੱਖੀ ਕਾਨੂੰਨ ਪਾਸ ਨਹੀਂ ਹੋਇਆ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਜਾਂਦਾ ਹੋਵੇ ਬੇਸ਼ੱਕ ਉਹਦਾ ਨਾਮ ਲੋਕ ਹਿੱਤ ਦੇ ਵਿੱਚ ਰੱਖਿਆ ਜਾਂਦਾ ਹੋਵੇ ਪਰ ਲੋਕਾਂ ਇਸ ਸਿਸਟਮ ਦੇ ਵਿੱਚ ਲੋਕਾਂ ਦੀ ਭਲਾਈ ਨਹੀਂ ਹੈ ਜਿੰਨਾ ਚਿਰ ਇਹ ਨਹੀਂ ਪੁੱਛਿਆ ਜਾਂਦਾ ਵੀ ਡਿੰਪੀ ਢਲੋਂ ਦੇ ਕੋਲੇ 200 ਬਸਾ ਕਿਉਂ ਆ ਇਹ ਚਾਰ ਬਸਾ ਛੱਡ ਕੇ ਇਹ ਬਾਕੀ ਉਹਦਾ ਪੈਸਾ ਖਜ਼ਾਨੇ ਵਿੱਚ ਜਾਣਾ ਚਾਹੀਦਾ ਇਥੋਂ ਦੇ ਜਿਹੜੇ ਜ਼ਗੀਰਦਾਰਾਂ ਕੋਲੇ ਜਿੰਨੀਆਂ ਜ਼ਮੀਨਾਂ ਨਾਲ ਉਹਨਾਂ ਦਾ 17 ਏਕੜ ਤੋਂ ਵੱਧ ਠੇਕਾ ਖਸਰਾ ਜਾਈਦਾ ਫੇਰ ਹੀ ਪੜਾ ਹੋਊਗਾ ਨਹੀਂ ਬੇਸ਼ੱਕ ਮੈਨੂੰ ਮੁੱਖ ਮੰਤਰੀ ਬਣਾ ਦਿਓ ਇਸ ਕਦਾ ਪੜਾ ਨਹੀਂ ਹੋਣਾ ਕਿਉਂਕਿ ਇਸ ਸਿਸਟਮ ਨੇ ਸਾਡਾ ਵਿਰੋਧ ਦੇਣਾ ਜਿਉਣਾ ਹਰਾਮ ਕਰ ਦਿੱਤਾ ਕਿਸੇ ਕਵੀ ਨੇ ਲਿਖਿਆ ਇਹ ਦੇਸ਼ ਆਪਣਾ ਨਾ ਘਰ ਆਪਣਾ ਇਹ ਕਿਹਦਾ ਇਨਕਲਾਬ ਆਇਆ ਜਦੋਂ ਵੀ ਬਦਲਿਆ ਬੋਸ ਕੋ ਪਹਿਲਾਂ ਤੋਂ ਖਰਾਬ ਆਇਆ ਇਸ ਕਰਕੇ ਕੱਲਾ ਦਿਨ ਸਾਡਾ ਹੋਰ ਨਾ ਖਰਾਬ ਹੋਵੇ ਅਸੀਂ ਆਓ ਵੱਦ ਦਰਵਾਜ਼ਿਆਂ ਨੇਰ ਕੋਠਰੀਆਂ ਵਿੱਚੋਂ ਬਾਹਰ ਛੜ ਪੁੱਤੇ ਜਲੂਸ ਵਿੱਚ ਤੇ ਜੁੱਧ ਵਿੱਚ ਪਾ ਦੇ ਸ਼ਾਲ ਹੋਣ ਦਾ ਦਿਲ ਦਿਨ ਆ ਗਏ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਤਵਾਦ ਜੈ ਸੰਘਰਸ਼ਿਤ ਜਿੱਤ ਲੜਦੇ ਲੋਕਾਂ ਦੇ ਵਿੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਆਪਣਾ ਦੁੱਖ ਦਰਦ ਦੱਸਣ ਆਏ ਆ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਣੀ ਚੋਣ ਹੋ ਰਹੀ ਆ ਚਾਰੋਂ ਹਲਕਿਆਂ ਦੇ ਵਿੱਚ 6 ਲੱਖ ਦੇ ਲਗਭਗ ਮਲਾਜ਼ਮ ਤੇ ਪੈਨਸ਼ਨਰ ਸਰਕਾਰ ਦਾ ਪਿੱਛੇ ਛਾਪਾ ਕਰਕੇ ਆਏ ਆ ਅੱਜ ਅਸੀਂ ਕਿੱਦਾਂ ਵਹੇ ਦੇ ਸਾਰੇ ਬਜ਼ਾਰਾਂ ਦੇ ਵਿੱਚ ਸਾਰੇ ਚੌਂਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਆਪਣਾ ਰੋਸ ਜ਼ਾਹਰ ਕੀਤਾ ਅਸੀਂ ਲੋਕਾਂ ਨੂੰ ਇਹ ਦੱਸਣਾ ਹੈ ਲੋਕੋ ਇਹ ਸਰਕਾਰ ਨੇ ਦੂਸਰੀਆਂ ਸਰਕਾਰਾਂ ਨਾਲ ਵੀ ਹੱਦ ਕਰ ਦਿੱਤੀ ਹੈ ਸਾਡੇ ਮੁਲਾਜ਼ਮਾਂ ਦਾ ਸਾਡੇ 5 ਸਾਲਾਂ ਦਾ ਬਕਾਇਆ ਤੇ ਬੀ ਬਿਠੇ ਆ ਨਵੇਂ ਮੁਲਾਜ਼ਮਾਂ ਨੂੰ ਐਲਾਨ ਕਰਕੇ ਪੈਨਸ਼ਨ ਲਗ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਧੰਨਵਾਦ ਜੀ